ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਦੱਸਦੇ ਹਾਂ ਨੁਸਖਾ ਘਰੇ ਕਿ ਤੁਹਾਡੀ ਜਿੱਦਾਂ ਕਿ ਸਕਿਨ ਬਹੁਤ ਜ਼ਿਆਦਾ ਫੇਸ dry ਹੋ ਜਾਂਦਾ ਏ, ਤੁਹਾਡੇ ਰਿੰਕਲ ਦਿਸਣ ਲੱਗ ਜਾਂਦੇ ਇਸ ਜਗ੍ਹਾ ਤੇ ਜਾਂ ਇਸ ਜਗ੍ਹਾ ਤੇ, ਲਾਫਿੰਗ ਲਾਈਨ ਹੁੰਦੀ ਹੈ ਜਿਹੜੀ ਬਹੁਤ ਜ਼ਿਆਦਾ, ਕਈਆਂ ਨੂੰ ਇਹ ਹੁੰਦਾ ਕਿ ਜ਼ਿਆਦਾ ਨਹੀਂ ਪਸੰਦ ਹੁੰਦੀ ਹੈ ਨਾ। ਕਈ ਲੋਕ ਪਸੰਦ ਵੀ ਕਰਦੇ ਆ ਵੀ ਸਾਨੂੰ ਵਧੀਆ ਲੱਗਦੀ, ਕਈ ਕਹਿੰਦੇ ਵੀ ਨਹੀਂ, ਸਾਡੇ ਹੋਵੇ ਹੀ ਨਾ ਚਿਹਰੇ ਦੇ ਉੱਪਰ। ਤੁਹਾਡੇ ਕੋਈ ਰਿੰਕਲ ਜਾਂ ਲਾਫਿੰਗ ਲਾਈਨ ਵਗੈਰਾ ਸਭ ਕੁਝ ਵਧੀਆ ਐ, ਇੱਕਦਮ ਤੁਹਾਡਾ ਫੇਸ ਹੋ ਜਾਊਗਾ ਤੇ ਬਿਲਕੁਲ ਵੀ ਤੁਹਾਡੇ ਡਰਾਈਨੈਸ ਨਹੀਂ ਆਊਗੀ ਫੇਸ ਦੇ ਉੱਪਰ। ਜਦੋਂ ਆਪਣਾ ਫੇਸ dry ਹੋ ਜਾਂਦਾ ਏ, ਸਾਰੇ ਰਿੰਕਲ ਵਗੈਰਾ ਆਪਣੇ ਉਦੋਂ ਹੀ ਦਿਸਦੇ ਆ ਸਕਿਨ ਦੇ ਉੱਪਰ। ਤੇ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਚੀਜ਼ ਦੱਸਦੇ ਹਾਂ ਤੇ ਉਹਦੀ ਤੁਸੀਂ ਮਸਾਜ ਕਰਿਓ ਤੇ ਫਿਰ ਤੁਸੀਂ ਦੇਖਿਓ ਰਿਜ਼ਲਟ ਕਿ ਕਿੰਨਾ ਵਧੀਆ ਤੁਹਾਡਾ ਰੰਗ ਵੀ ਵਧੀਆ ਕਰੂਗਾ, ਕੋਈ ਵੀ ਦਾਗ ਧੱਬੇ ਦੇ ਨਿਸ਼ਾਨ ਆ ਸਾਰੇ ਬਿਲਕੁਲ ਹੀ ਹੋ ਜਾਣਗੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਇੱਕ ਚੀਜ਼। ਆਹ ਦੇਖੋ ਜੀ, ਬਦਾਮ ਰੋਗਨ। ਇਹ ਆਪਾਂ ਪੰਸਾਰੀਆਂ ਦੇ ਕੋਲੋਂ ਆਪਾਂ ਨੂੰ ਮਿਲ ਜਾਂਦਾ ਏ ਬਦਾਮ ਰੋਗਨ। ਬਾਜ਼ਾਰ ਦੇ ਵਿੱਚ ਕਈ ਵਾਰ ਨਹੀਂ ਮਿਲਦਾ ਆਪਾਂ ਨੂੰ, ਇਹ ਪੰਸਾਰੀਆਂ ਤੋਂ ਮਿਲ ਜਾਂਦਾ ਏ। ਤੇ ਉਹਨਾਂ ਨੂੰ ਕਹਿਣਾ ਵੀ ਵਧੀਆ ਜਿਹੜਾ ਹੋਵੇ ਉਹ ਵਾਲਾ ਬਦਾਮ ਰੋਗਨ ਦਿਓ, ਤੇ ਆਪਣਾ ਬਹੁਤ ਤਸੱਲੀ ਵਾਲਾ ਏ ਕਿ ਉਹ ਪਿਓਰ ਇੱਕਦਮ ਆਪਾਂ ਨੂੰ ਬਦਾਮ ਰੋਗਨ ਇਹ ਮਿਲਿਆ ਏ। ਤੇ ਇਹਨੂੰ ਆਪਾਂ ਕੀ ਕਰਨਾ ਏ, ਇਹ ਆਪਣੇ ਕੋਲ ਤਾਂ ਥੋੜੀ ਵੱਡੀ ਸ਼ੀਸ਼ੀ ਹੈ, ਜੇ ਕਿਸੇ ਨੂੰ ਇਹ ਹੁੰਦਾ ਹੈ ਕਿ ਚਲੋ ਹਨਾ ਜ਼ਿਆਦਾ ਨਹੀਂ ਲਿਆ ਸਕਦੇ, ਛੋਟੀ ਸ਼ੀਸ਼ੀ ਮਿਲ ਜਾਂਦੀ ਆਪਾਂ ਨੂੰ। ਤੇ ਇਹ ਆਪਾਂ ਕੋਈ ਜ਼ਿਆਦਾ ਨਹੀਂ ਲਾਉਣਾ, ਬਿਲਕੁਲ ਹੀ ਆਪਾਂ ਇਦਾਂ ਪਾ ਕੇ ਹੱਥ ਤੇ ਬਿਲਕੁਲ ਹੀ ਥੋੜਾ ਜਿਹਾ, ਆਪਾਂ ਇੰਨੀ ਕੁ ਸ਼ੀਸ਼ੀ ਵੀ ਲੈ ਆਂਦੀ ਨਾ ਤੇ ਬਹੁਤ ਟਾਈਮ ਚੱਲੂਗੀ। ਇਹਨੂੰ ਆਪਾਂ ਕੀ ਕਰਨਾ ਹੈ, ਪਹਿਲਾਂ ਆਪਾਂ ਕੀ ਕਰਨਾ, ਆਪਣਾ ਫੇਸ ਪੂਰੀ ਤਰ੍ਹਾਂ ਕਲੀਨ ਕਰਨਾ ਹੈ। ਜਿਸ ਵੀ ਚੀਜ਼ ਦੇ ਨਾਲ ਤੁਸੀਂ ਕਰਦੇ ਹੋ, ਫੇਸ ਵਾਸ਼ ਦੇ ਨਾਲ, ਸਾਬਣ ਨਾਲ, ਜੋ ਜਾਂ ਮੈਂ ਜੋ ਰੈਮੇਡੀ ਦੱਸਦੀ ਹਾਂ ਉਹ ਵਾਲੀਆਂ ਰੈਮੇਡੀ ਪਹਿਲਾਂ ਯੂਜ਼ ਕਰਕੇ ਤੁਸੀਂ ਪੂਰੀ ਤਰ੍ਹਾਂ, ਜਾਂ ਆਪਣਾ ਗੁਲਾਬ ਜਲ ਦੇ ਨਾਲ ਜਾਂ ਕੱਚੇ ਦੁੱਧ ਦੇ ਨਾਲ ਚੰਗੀ ਤਰ੍ਹਾਂ ਫੇਸ ਨੂੰ ਕਲੀਨ ਕਰਨਾ ਹੈ। ਉਸ ਤੋਂ ਬਾਅਦ ਰਾਤ ਨੂੰ ਸੌਣ ਟਾਈਮ ਇਹ ਵਾਲੀ ਪੂਰੀ ਤਰ੍ਹਾਂ ਇਹਨੂੰ ਆਪਾਂ ਲਗਾ ਕੇ ਤੇ ਆਪਾਂ ਤੁਹਾਨੂੰ ਮਸਾਜ ਦੱਸਦੇ ਹਾਂ ਕਿ ਕਿਹੜੇ ਤਰੀਕੇ ਦੇ ਨਾਲ ਤੁਸੀਂ ਮਸਾਜ ਕਰਨੀ। ਪਹਿਲਾਂ ਇਹਨੂੰ ਲਗਾ ਲੈਣਾ ਚੰਗੀ ਤਰ੍ਹਾਂ ਫੇਸ ਦੇ ਉੱਪਰ। ਇਹ ਆਪਾਂ ਇੱਕ ਬੂੰਦ ਵੀ ਨਹੀਂ ਹੋਊਗੀ, ਆਪਾਂ ਜਸਟ ਇਹਨੂੰ ਐਦਾਂ ਕਰਕੇ ਸ਼ੀਸ਼ੀ ਨੂੰ ਤੇ ਆਪਾਂ ਐਦਾਂ ਕਰ ਲਿਆ। ਤੇ ਆਹ ਦੇਖ ਲਓ ਜੀ ਕਿੰਨਾ ਜ਼ਿਆਦਾ ਆਇਲ ਆਇਆ ਆਪਾਂ ਨੂੰ, ਬਹੁਤ ਜ਼ਿਆਦਾ ਆਇਲ ਹੀ ਹੁੰਦਾ ਇਹ, ਇਸੇ ਕਰਕੇ ਆਪਣੀ ਸਕਿਨ ਲਈ ਬਹੁਤ ਵਧੀਆ। ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਮਸਾਜ ਕਰਨੀ।
ਇਸ ਆਹ ਵਾਲੇ ਆ ਇਦਾਂ ਕਰਕੇ, ਇਦਾਂ ਕਰਕੇ। ਤੇ ਆਹ ਜਿਹੜਾ ਆਪਣਾ ਫੋਰਹੈੱਡ ਆ, ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਉੱਪਰ ਨੂੰ ਲੈ ਕੇ ਜਾਣਾ ਹੈ, ਆਹ ਵਾਲੀਆਂ ਦੋ ਉਂਗਲਾਂ ਦੇ ਨਾਲ ਇਹਨੂੰ ਇਦਾਂ ਕਰਕੇ। ਬਾਅਦ ਵਿੱਚ ਜ਼ਿਆਦਾ ਇਸ ਆਹ ਵਾਲੀ ਉਂਗਲ ਦੇ ਉੱਪਰ ਦਬਾਅ, ਉੱਪਰ ਨੂੰ ਲੈ ਕੇ ਜਾਣਾ ਇਹਨੂੰ ਇਦਾਂ ਕਰਕੇ। ਜੋ ਤੁਹਾਡੀ ਇਹ ਲਾਫਿੰਗ ਲਾਈਨ ਆ, ਫਿਰ ਉਹ ਹੌਲੀ ਹੌਲੀ ਤੁਸੀਂ ਅਗਰ ਮਸਾਜ ਇਦਾਂ ਕਰਦੇ ਰਹੋਗੇ ਤੇ ਇਹ ਵਾਲੀ ਲਾਈਨ ਆ ਜਿਹੜੀ ਲਾਫਿੰਗ ਲਾਈਨ ਤੁਹਾਡੀ ਹੌਲੀ ਹੌਲੀ ਕਰਕੇ ਘਟ ਜੂਗੀ ਤੇ ਇਹਨਾਂ ਜਗ੍ਹਾ ਤੇ ਆਪਣੇ ਹੋ ਜਾਂਦਾ ਹੈ। ਉਹਦੇ ਵਾਸਤੇ ਸੈਂਟਰ ਆਪਣੇ ਆ ਮੱਥੇ ਦਾ, ਇਹਨੂੰ ਆਪਾਂ ਕਰਕੇ ਬਸ ਜ਼ਿਆਦਾ ਨਹੀਂ ਟਾਈਮ ਆਪਣਾ, 2-3 ਮਿੰਟਾਂ ਦੇ ਵਿੱਚ ਵਧੀਆ ਮਸਾਜ ਹੋ ਜੂਗੀ ਆਪਣੇ। ਤੇ ਫਿਰ ਤੁਸੀਂ ਇਹਨੂੰ ਇਦਾਂ ਚੰਗੀ ਤਰ੍ਹਾਂ, ਇੱਕ ਮਤਲਬ ਇਹ ਹੋ ਜਾਂਦਾ ਕਿ ਪੂਰੀ ਤਰ੍ਹਾਂ ਆਪਾਂ ਰਚਾ ਲਈਏ ਇਹਨੂੰ, ਝੱਸਦੀ ਹੈ, ਜਿੱਦਾਂ ਆਪਾਂ ਕਹਿੰਦੇ ਸਿਰ ਦੇ ਵਿੱਚ ਤੇਲ ਝੱਸ ਲਿਆ, ਉਸ ਤਰੀਕੇ ਦੇ ਨਾਲ ਆਪਾਂ ਫੇਸ ਦੇ ਉੱਪਰ ਪੂਰੀ ਤਰ੍ਹਾਂ ਇਹਨੂੰ ਝੱਸ ਲਿਆ। ਤੇ ਆਪਾਂ ਛੋਟੇ ਛੋਟੇ ਸਟੈਪ ਆ ਜਿਹੜੇ ਇਹ ਕਰਾਂਗੇ ਤੇ ਇਹਦੇ ਨਾਲ ਆਪਣੇ ਜਿਵੇਂ ਇਹ ਵਾਲੇ ਮਸਲਸ ਜਿਹੜੇ ਹੁੰਦੇ ਆ ਟਾਈਟ ਹੋ ਜਾਣਗੇ ਤੇ ਸਕਿਨ ਆਪਣੀ ਲੂਜ਼ ਨਹੀਂ ਹੋਊਗੀ ਕਦੇ ਵੀ ਫੇਸ ਦੀ। ਜਦੋਂ ਪੂਰੀ ਤਰ੍ਹਾਂ ਆਪਣੇ ਫੇਸ ਦੇ ਵਿੱਚ ਇਹ ਤੇਲ ਇਦਾਂ ਰਚ ਗਿਆ, ਫਿਰ ਤੁਸੀਂ ਇਹਨੂੰ ਥੋੜਾ ਥੋੜਾ ਇਦਾਂ ਕਰਕੇ ਨਾ, ਜਿਵੇਂ ਜ਼ਿਆਦਾ ਵੀ ਨਹੀਂ, ਪਰ ਇਦਾਂ ਥੋੜਾ ਥੋੜਾ, ਜਿਵੇਂ ਆਪਾਂ ਕਹਿੰਦੇ ਨਾ ਜਿਹੜੀਆਂ ਆਪਣੀਆਂ ਨਸਾਂ ਹੁੰਦੀਆਂ, ਨਾੜਾਂ ਹੁੰਦੀਆਂ, ਸੁੱਤੀਆਂ ਸੌਂ ਜਾਂਦੀਆਂ ਹੌਲੀ ਹੌਲੀ, ਤੇ ਆਪਾਂ ਨੂੰ ਇਦਾਂ ਕਰਕੇ ਉਹ ਜਾਗਦੀਆਂ ਏ, ਫਿਰ Face ਇੱਕਦਮ ਖਿਲ ਜਾਂਦਾ ਏ। ਜਦੋਂ ਤੁਸੀਂ ਇੱਕ ਦੋ ਦਿਨ ਕਰੋਗੇ, ਤੁਹਾਨੂੰ ਫਿਰ ਆਪਣੇ ਆਪ ਹੀ ਲੱਗਿਆ ਕਰੂਗਾ ਕਿ ਵਧੀਆ ਲੱਗ ਰਿਹਾ ਹੈ। ਤੇ ਇਹਨੂੰ ਤੁਸੀਂ ਹਫਤਾ 10 ਦਿਨ, ਆ ਹੁਣ ਸਰਦੀ ਚੱਲ ਰਹੀ ਹੈ, ਸਰਦੀ ਸਰਦੀ ਤੁਸੀਂ ਇਹਨੂੰ ਕਰ ਸਕਦੇ ਹੋ। ਤੇ ਕਿਉਂਕਿ ਜ਼ਿਆਦਾਤਰ ਸਰਦੀਆਂ ਦੇ ਵਿੱਚ ਡਰਾਈਨੈਸ ਹੁੰਦੀ ਹੈ Face ਦੇ ਉੱਪਰ, ਗਰਮੀ ਦੇ ਵਿੱਚ ਤਾਂ ਚਲੋ ਨਹੀਂ ਹੁੰਦੀ। ਤੁਸੀਂ ਇਹਨੂੰ ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਹੋ, dry ਸਕਿਨ ਵਾਲੇ ਵੀ ਲਗਾ ਸਕਦੇ ਹੋ। ਕਈ ਵਾਰ ਕਮੈਂਟ ਆਉਂਦੇਗੇ ਕਿ ਆਇਲੀ ਸਕਿਨ ਆ ਸਾਡੀ ਜਾਂ dry ਆ, ਉਹ ਕੋਈ ਚੱਕਰ ਨਹੀਂ ਇਹਦਾ, ਤੁਸੀਂ ਦੋਨੋਂ ਹੀ ਲਗਾ ਸਕਦੇ ਹੋ ਤੇ ਜ਼ਰੂਰ ਲਗਾਇਓ। ਤੇ ਸਵੇਰ ਨੂੰ ਜਦੋਂ ਤੁਸੀਂ ਦੇਖੋਗੇ, ਤੁਹਾਡਾ ਚਿਹਰਾ ਇੱਕਦਮ ਖਿਲਿਆ ਖਿਲਿਆ ਹੋਊਗਾ। ਆਪਣੇ ਆਪ ਤੁਹਾਨੂੰ ਪਤਾ ਲੱਗਣ ਲੱਗ ਜਾਊਗਾ ਕਿ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਕੋਈ ਜ਼ਿਆਦਾ ਨਹੀਂ, ਬਸ ਛੋਟੀ ਹੀ, ਜੇ ਕੋਈ ਜ਼ਿਆਦਾ ਨਹੀਂ ਵੱਡੀ ਸ਼ੀਸ਼ੀ ਲਿਆ ਸਕਦੇ ਤੁਸੀਂ, ਥੋੜਾ ਲੈ ਆਇਓ ਤੇ ਪੰਸਾਰੀਆਂ ਕੋਲੋਂ ਮਿਲ ਜਾਂਦਾ ਹੈ, ਤੇ ਜ਼ਰੂਰ ਲੈ ਕੇ ਆਇਓ ਤੇ ਜ਼ਰੂਰ ਟਰਾਈ ਕਰਿਓ। ਜਿਨ੍ਹਾਂ ਨੂੰ ਜ਼ਿਆਦਾ ਝੁਰੜੀਆਂ ਦੀ ਸਮੱਸਿਆ ਹੈ ਨਾ, ਉਹ ਤਾਂ ਜ਼ਰੂਰ ਹੀ ਇਹ ਲਗਾਉਣ, ਬਹੁਤ ਵਧੀਆ ਚੀਜ਼ ਹੈ ਤੇ ਤੁਹਾਡੀ ਇੱਕਦਮ ਸਕਿਨ ਵਧੀਆ ਖਿਲੀ ਖਿਲੀ ਹੋ ਜੂਗੀ। ਫਿਰ ਉਹੀ ਹੁੰਦਾ ਨਾ ਕਿ ਜਦੋਂ ਆਪਾਂ ਨੂੰ ਐਂ ਲੱਗੀ ਜਾਂਦਾ, ਆਪਾਂ ਜਦੋਂ ਹੀ ਦੇਖਦੇ ਹਾਂ ਸ਼ੀਸ਼ਾ, ਹਾਏ ਮੇਰੇ ਇੱਥੇ ਐਂ ਜੇ ਲੱਗੀ ਜਾਂਦਾ, ਹਾਏ ਮੇਰੇ ਇੱਥੇ ਐਂ ਲੱਗਦਾ। ਆਪਾਂ ਬਾਹਰ ਵੀ ਜਦੋਂ ਨਿਕਲਦੇ ਹਾਂ ਤੇ ਕਹਿਣ ਲੱਗ ਜਾਂਦੇ ਹਨਾ ਰਿਸ਼ਤੇਦਾਰ, ਆਂਢੀ ਗੁਆਂਢੀ ਵੀ ਹਾਏ ਤੇਰਾ Face ਕਿਵੇਂ ਹੋ ਗਿਆ, ਤੇ ਉਸ ਟਾਈਮ ਆਪਾਂ ਨੂੰ ਬਹੁਤ ਫੀਲ ਹੁੰਦਾ ਹੈ। ਤੇ ਜੇ ਆਪਾਂ ਇਹ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਰਵਾਂਗੇ ਤੇ ਆਪਣੀ ਸਕਿਨ ਸਦਾ ਹੀ ਜਵਾਨ ਰਹੂਗੀ। ਤੇ ਹਰ ਕੋਈ ਚਾਹੁੰਦਾ ਹੈ ਕਿ ਮੇਰੀ ਸਕਿਨ ਵਧੀਆ ਰਵੇ, ਸਦਾ ਹੀ ਮੈਂ ਜਵਾਨ ਰਵਾਂ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਬਜ਼ੁਰਗ ਲੱਗਾਂ ਹਨਾ, ਉਹ ਕਿਸੇ ਨੂੰ ਵੀ ਨਹੀਂ ਵਧੀਆ ਲੱਗਦਾ। ਖਾਸ ਕਰਕੇ ਭੈਣਾਂ ਨੂੰ ਜ਼ਰੂਰ ਇਹ ਹੁੰਦਾ ਹੈ ਕਿ ਹਾਏ ਮੈਂ ਵਧੀਆ ਹੀ ਰਵਾਂ, ਮੈਨੂੰ ਐਂ ਜੇ ਨਾ ਕੋਈ ਕਹਿ ਦੇਵੇ ਵੀ ਤੇਰੀ ਉਮਰ ਜ਼ਿਆਦਾ ਲੱਗ ਰਹੀ ਆ। ਤੇ ਇਹਨਾਂ ਚੀਜ਼ਾਂ ਜੇ ਆਪਾਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਾਂਗੇ ਤਾਂ ਬਹੁਤ ਵਧੀਆ ਹੋ ਜਾਊਗਾ, ਤੇ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਚਲੋ ਠੀਕ ਹੈ ਜੀ, ਧੰਨਵਾਦ।